ਜੀ, ਹੋਰ ਕਿਵੇਂ, ਠੀਕ ਠਾਕ ਆ ਸਭ? ਲੋ, ਅੱਜ ਸੰਡੇ ਆ ਤੇ ਅੱਜ ਆਪਾਂ ਨੂੰ ਸੀਗੀ ਛੁੱਟੀ ਤੇ ਆਪਾਂ ਹੋ ਗਏ ਸਵੇਰੇ ਸਵੇਰੇ ਲਾਈਵ ਤੇ ਚਲੋ ਕੋਈ ਯਾਰ ਦੋਸਤ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਪੌਣਾ ਘੰਟਾ ਆਪਾਂ ਲਾਈਵ ਹੋ ਕੇ ਉਸ ਤੋਂ ਬਾਅਦ ਜਾਣਾ ਹੈਗਾ ਆ ਗੜ੍ਹਸ਼ੰਕਰ ਨੂੰ। ਤੇ ਸੋ ਇਸ ਕਰਕੇ ਆਪਾਂ ਕਿਹਾ ਵੀ ਚਲੋ ਥੋੜ੍ਹਾ ਚਿਰ ਲਾਈਵ ਹੋ ਜਾਈਏ, ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਕਰ ਲਈਏ। ਹੂੰ ਹੋਰ ਸੁਣਾਓ, ਕਿਵੇਂ ਆ ਸਭ, ਠੀਕ ਠਾਕ ਆ? ਲਓ, ਜਿੰਨੇ ਵੀ ਵੀਰ ਆਪਣੇ ਨਾਲ ਅੱਜ ਜੁੜਨਗੇ, ਬੜਾ ਉਹਨਾਂ ਦਾ ਧੰਨਵਾਦ ਵਾ ਤੇ ਜ਼ਰੂਰ ਆਪਣੇ ਲਾਈਵ ਦੇ ਉੱਤੇ ਆਣ ਕੇ ਕਮੈਂਟ ਕਰਕੇ ਗੱਲਬਾਤ ਕਰਿਓ। ਜਤਿੰਦਰ ਕੁਮਾਰ ਜੀ, ਧੰਨਵਾਦ। ਕੀ ਹਾਲ ਹੈ Harmesh lal ਜੀ? ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਕਿਵੇਂ ਹੋ ਜਤਿੰਦਰ ਕੁਮਾਰ? ਸਭ ਠੀਕ ਠਾਕ ਆ? ਤੇ ਸੋ ਇਸ ਕਰਕੇ ਆਪਾਂ ਜਿਹੜੇ ਚਲਦੇ ਚਲਦੇ ਲਾਈਵ ਨੂੰ ਜਤਿੰਦਰ ਕੁਮਾਰ ਜੀ ਲਾਈਕ ਕਰ ਦਿਓ, ਧੰਨਵਾਦ ਜੀ। ਤੇ ਗੱਲ ਹੈਗੀ ਇਹ ਆ ਵੀ ਅੱਜ ਹੈਗਾ ਐਤਵਾਰ ਵੀ। ਹਾਂਜੀ, ਵਧੀਆ ਜੀ, ਠੀਕ ਹੈ ਜੀ, ਬਹੁਤ ਵਧੀਆ ਚਾਹੀਦਾ। ਤੇ ਆਪਾਂ ਅੱਜ ਕਿਹਾ ਵੀ ਚਲੋ ਸੰਡੇ ਛੁੱਟੀ ਸੀਗੀ ਵੀ ਚੱਲ ਹਲੇ ਪਰਨਾ ਪੁਰਨਾ ਆਪਾਂ ਬੰਨ੍ਹਣਾ ਆ। ਤੇ ਹਾਂ, ਪ੍ਰਿੰਸ ਵੀ ਠੀਕ ਆ। ਤੇ ਆਪਾਂ ਪਰਨਾ ਪੁਰਨਾ ਬੰਨ੍ਹ ਕੇ ਤੇ ਫਿਰ ਆਪਾਂ ਜਾਵਾਂਗੇ ਗੜ੍ਹਸ਼ੰਕਰ ਨੂੰ। ਤੇ ਸੋ ਬਹੁਤ ਵਧੀਆ, ਜਿੰਨੇ ਵੀ ਵੀਰ ਆਪਣੇ ਨਾਲ ਜੁੜਦੇ ਆ, ਬੜਾ ਧੰਨਵਾਦ ਵਾ। ਚਰਨਜੀਤ ਕੌਰ ਜੀ, ਬੜਾ ਤੁਹਾਡਾ ਧੰਨਵਾਦ ਆ। ਹੋਰ ਸੁਣਾਓ, ਕਿਵੇਂ ਆ? ਤੇ ਦੇਖੋ, ਇੱਦਾਂ ਕਮੈਂਟ ਕਰਨ ਦੇ ਨਾਲ to know what to do. ਅੱਛਾ, ਤੁਸੀਂ ਨਹੀਂ ਜਾਣਦੇ ਇਹਨੂੰ। ਤੇ ਚਰਨਜੀਤ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪਹਿਲਾਂ ਵੀ ਆਪਣੇ ਲਾਈਵ ਦੇ ਉੱਤੇ ਆਏ ਸੀਗੇ ਤੇ ਹੁਣ ਵੀ ਤੁਹਾਡਾ ਸਵਾਗਤ ਹੋ ਆਪਣੇ ਲਾਈਵ ਦੇ ਉੱਤੇ। ਤੇ ਕੋਈ ਸਾਡੇ ਲਾਇਕ ਸੇਵਾ ਹੁੰਦੀ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਕੋਈ ਵੀ ਮਿੱਤਰ ਆਪਣੇ ਨਾਲ ਜੁੜਦਾ ਆ ਤੇ ਬੜਾ ਧੰਨਵਾਦ ਵਾ ਜੀ ਤੁਹਾਡਾ। ਤੇ ਸੋ ਇਸ ਕਰਕੇ ਕੋਈ ਆਪਣੇ ਨਾਲ ਡਿਊਟ ਲਾਈਵ ਹੋਣਾ ਚਾਹੁੰਦਾ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸ ਦਿਆ ਕਰੇ ਕਰੋ ਅਤੇ ਆਪਾਂ ਵੀ ਇਹ ਵੀ ਲਾਈਵ ਜਿਹੜਾ ਆ ਉਹ ਫਿਰ ਇੱਕ ਇੰਟਰਸਟਿਡ ਲਾਈਵ ਹੋ ਜਾਂਦਾ, ਇੱਕ ਦੂਸਰੇ ਦੇ ਨਾਲ ਗੱਲਾਂ ਕਰਕੇ ਆਪਾਂ ਲਾਈਵ ਕਰਨਾ ਜਿਹੜਾ। ਅਤੇ ਅਤੇ ਇੱਕ ਸੋਸ਼ਲ ਵਰਕ ਕਰਨ ਦਾ ਵੀ ਨਵਾਂ ਤਰੀਕਾ ਆ, ਜਿਹਦੇ ਨਾਲ ਸਾਡਾ ਜਿਹੜਾ ਲਾਈਵ ਆ ਵਾਇਰਲ ਜ਼ਿਆਦਾ ਹੁੰਦਾ ਆ। ਅਤੇ ਜ਼ਰੂਰ ਇਹ ਅਗਰ ਆਪਣੇ ਨਾਲ ਗੱਲਬਾਤ ਕਰਨਾ ਚਾਹੁੰਦੇ ਆ ਅਤੇ ਜ਼ਰੂਰ ਆਪਣੇ ਸ਼ੋਰਟ 'ਤੇ ਜਾ ਕੇ ਮੈਸੇਜ ਕਰਿਓ ਅਤੇ ਜ਼ਰੂਰ ਆਪਣਾ ਨੰਬਰ ਲੈ ਲਿਓ ਅਤੇ ਤੁਸੀਂ ਅਲੱਗ ਗੱਲਬਾਤ ਕਰ ਸਕਦੇ ਆ ਅਤੇ ਫਿਰ ਆਪਾਂ ਡਬਲ ਲਾਈਵ ਜਿਹੜਾ ਉਹ ਕਰ ਸਕਦੇ ਹਾਂ। ਲਓ ਜੀ, ਧੰਨਵਾਦ ਜੀ ਤੁਹਾਡਾ, ਜਿੰਨੇ ਵੀ ਆਪਣੇ ਲਾਈਵ ਦੇ ਉੱਤੇ ਜੁੜੇ ਆ ਅਤੇ ਜ਼ਰੂਰ ਚਲਦੇ ਚਲਦੇ ਲਾਈਵ ਨੂੰ ਲਾਈਕ ਜ਼ਰੂਰ ਕਰਿਓ ਅਤੇ ਬੜੀ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਆ ਜੀ। ਹਾਂਜੀ, ਮੈਂ ਤੁਹਾਡੇ ਨਾਲ ਲਾਈਵ ਹੋਣਾ ਚਾਹੁੰਦਾ ਹਾਂ। ਅੱਛਾ, ਕਦੋਂ ਨੂੰ ਹੋਣਾ ਚਾਹੁੰਦਾ ਆ? ਸ਼ਾਮ ਨੂੰ? ਚਲੋ ਫਿਰ ਅੱਜ ਤਿਆਰੀਆਂ ਰੱਖੋ ਜਤਿੰਦਰ ਕੁਮਾਰ ਜੀ। ਅਤੇ ਕਿਹੜੀ ਗੱਲ ਪੁੱਛਣੀ ਚਾਹੁੰਦੇ ਆ ਅਤੇ ਆਪਣਾ ਨੰਬਰ ਲਿਖ ਦਿਓ ਅਤੇ ਨੰਬਰ ਲਿਖ ਦਿਓ ਅਤੇ ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ ਅਤੇ ਫਿਰ ਆਪਾਂ ਲਾਈਵ ਹੋਵਾਂਗੇ, ਠੀਕ ਹੈ ਜੀ। ਅਤੇ ਹੋਰ ਜਿੰਨੇ ਵੀ ਆਪਣੇ ਨਾਲ ਸੱਜਣ ਮਿੱਤਰ ਜੁੜਦੇ ਹੁੰਦੇ ਆ ਅਤੇ ਜ਼ਰੂਰ ਆਪਣੇ ਲਾਈਵ ਦੇ ਉੱਤੇ ਆਣ ਕੇ ਕਮੈਂਟ ਕਰਿਆ ਕਰੋ ਅਤੇ ਚਲਦੇ ਚਲਦੇ ਲਾਈਵ ਨੂੰ ਲਾਈਕ ਵੀ ਕਰ ਦਿਆ ਕਰੋ, ਤਾਂ ਜੋ ਦੇਖੋ ਗੱਲਬਾਤ ਜਿਹੜੀ ਆ ਉਹ ਫਿਰ ਵਧੀਆ ਚੱਲਦੀ ਰਹਿੰਦੀ ਆ। ਜ਼ਰੂਰ ਜ਼ਰੂਰ ਜਿਹੜਾ ਡਬਲ ਲਾਈਵ ਹੋਣਾ ਚਾਹੁੰਦਾ ਹੈ, ਜੋ ਵੀ ਆਪਣੇ ਭੈਣ ਭਰਾ ਹੈਗਾ ਤੇ ਜ਼ਰੂਰ ਆਪਣੇ ਨਾਲ ਲਿੰਕ ਬਣਾਇਓ ਅਤੇ ਜ਼ਰੂਰ ਆਪਾਂ ਡਬਲ ਲਾਈਵ ਜਿਹੜਾ ਕੋਲੋਬਰੇਟ ਕਹਿੰਦੇ ਆ, ਜ਼ਰੂਰ ਉਹ ਆਪਾਂ ਕਰਾਂਗੇ, ਠੀਕ ਹੈ ਜੀ। ਅਤੇ ਹੋਰ ਸੁਣਾਓ, ਕਿਵੇਂ ਆ? ਸਭ ਠੀਕ ਠਾਕ ਵਾ? ਅੱਜ ਤਾਂ ਸਾਰੇ ਛੁੱਟੀ 'ਤੇ ਆ। ਅੱਛਾ, ਫਿਲਮ ਰੋਰੇ ਸਿੰਘ ਰੋ ਆਫਟਰ ਰੋ। ਹਾਂਜੀ, ਫਿਲਮ ਔਰ ਮੈਸ਼ਨ। ਹਾਂਜੀ, ਕਿੱਥੋਂ ਦੇਖ ਰਹੇ ਆ ਜੀ ਆਪਾਂ ਨੂੰ ਰੋ ਆਫਟਰ ਰੋ? ਅਤੇ ਕਈ ਵਾਰ ਦੇਖੋ ਲੈਂਗੁਏਜ ਵਾਲੇ ਆਪਣੇ ਨਾਲ ਹੋਰ ਹੁੰਦੇ ਆ ਅਤੇ ਆਪਾਂ ਨੂੰ ਲੈਂਗੁਏਜ ਦੀ ਸਮਝ ਨਹੀਂ ਲੱਗਦੀ। ਦੁਨੀਆ ਦੇ ਉੱਤੇ ਦੇਖੋ ਧਰਤੀ ਕਿੱਡੀ ਵੱਡੀ ਆ, ਕਿੰਨੀਆਂ ਇਹਦੇ 'ਤੇ ਭਾਸ਼ਾਵਾਂ ਆ ਅਤੇ ਇਨਸਾਨਾਂ ਦੀਆਂ ਸ਼ਕਲਾਂ ਵੀ ਦੇਖੋ ਅਲੱਗ ਅਲੱਗ ਆ, ਪਰ ਫਿਰ ਵੀ ਇਹ ਜਗਤ ਜਿਹੜਾ, ਇਹ ਸੰਸਾਰ ਜਿਹੜਾ ਆ, ਇਹ ਸਦੀਆਂ ਤੋਂ ਚੱਲਿਆ ਹੀ ਆ ਰਿਹਾ ਆ ਸਭ ਕੁਛ ਹੀ, ਠੀਕ ਹੈ ਕਿ ਨਹੀਂ? ਅਤੇ ਲੋ ਜਿਹੜੇ ਇਹੋ ਜਿਹੇ ਅਲੱਗ ਲੈਂਗੁਏਜ ਦੇ ਨਾਲ ਆਪਣੇ ਨਾਲ ਜੁੜਦੇ ਆ, ਚਾਹੇ ਉਹ ਸਾਡੀ ਗੱਲ ਨਹੀਂ ਸਮਝਦੇ, ਚਾਹੇ ਆਪਾਂ ਉਹਨਾਂ ਦੀ ਨਹੀਂ ਸਮਝਦੇ ਹੈਗੇ। ਅਤੇ ਇੱਕ ਹੀ ਲੈਂਗੁਏਜ ਇਹੋ ਜਿਹੀ ਆ ਜਿਹੜੀ ਇੰਗਲਿਸ਼ ਆ, ਅਤੇ ਤਕਰੀਬਨ ਤਕਰੀਬਨ ਸਾਰੇ ਵਰਲਡ ਦੇ ਵਿੱਚ ਲੋਕ ਥੋੜ੍ਹੀ ਥੋੜ੍ਹੀ ਉਹਦੇ ਬਾਰੇ ਵਿੱਚ ਜਾਣਕਾਰੀ ਸਮਝ ਅਤੇ ਰੱਖਦੇ ਆ। ਵੈਸੇ ਤਾਂ ਹੁਣ ਤਾਂ ਬਹੁਤ ਸਾਰੀ ਸਮਝ ਰੱਖ ਰਹੇ ਆ ਲੋਕ, ਅਤੇ ਪਰ ਗੱਲ ਕੀ ਆ ਵੀ ਇੰਗਲਿਸ਼ ਦੀ ਜਿਹੜੀ ਜ਼ਿਆਦਾ ਸਮਝ ਆ ਉਹ ਹੁਣ ਬਹੁਤ ਸਾਰੀ ਦੁਨੀਆ ਜਿਹੜੀ ਆ ਉਹ ਰੱਖਣ ਲੱਗ ਪਈ ਆ। ਅਤੇ ਕਿਉਂਕਿ ਇੰਗਲਿਸ਼ ਕੰਪਿਊਟਰ ਸਾਰਾ ਕੁਛ ਹੀ ਯਾਨੀ ਕਿ ਸਿਸਟਮ ਜਿਹੜਾ ਇੰਗਲਿਸ਼ ਦੇ ਨਾਲ ਹੀ ਵਧੀਆ ਫਿਲ ਹੋਇਆ ਆ, ਸੋਫਟਵੇਅਰ ਸਭ ਜਿਹੜੇ ਆ ਇੰਗਲਿਸ਼ ਦੇ ਨਾਲ ਹੀ ਸਹੀ ਕੰਮ ਕਰ ਸਕੇ ਆ, ਅਤੇ ਇਸ ਕਰਕੇ ਇਹ ਲੈਂਗੁਏਜ ਜਿਹੜੀ ਆ ਪੂਰੇ ਵਰਲਡ ਦੇ ਵਿੱਚ, ਪੂਰੇ ਜਗਤ ਦੇ ਵਿੱਚ ਜਿਹੜੀ ਆ, ਸੰਸਾਰ ਦੇ ਵਿੱਚ ਜਿਹੜੀ ਆ ਇਹ ਜਿਹੜੀ ਆ ਫੇਮਸ ਲੈਂਗੁਏਜ ਜਿਹੜੀ ਆ ਇੰਗਲਿਸ਼ ਬਣ ਗਈ। ਅਤੇ ਇਸ ਕਰਕੇ ਸਾਨੂੰ ਇੰਗਲਿਸ਼ ਦੀ ਜਾਣਕਾਰੀ ਜਿਹੜੀ ਆ ਉਹ ਜ਼ਰੂਰ ਹੀ ਰੱਖਣੀ ਚਾਹੀਦੀ ਆ। ਅਤੇ ਲਓ ਜਿੰਨੇ ਵੀ ਵੀਰ ਆਪਣੇ ਨਾਲ ਜੁੜੇ ਆ, ਬੜਾ ਧੰਨਵਾਦ ਵਾ ਜੀ ਤੁਹਾਡਾ। ਅਤੇ ਹੋਰ ਸੁਣਾਓ ਕਿਵੇਂ ਆ, ਸਭ ਠੀਕ ਆ? ਹਾਂਜੀ, ਜੋ ਵੀ ਨਵੇਂ ਆਪਣੇ ਨਾਲ ਜੁੜਦੇ ਆ, ਪਲੀਜ਼ ਚਲਦੇ ਚਲਦੇ ਲਾਈਵ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਦੇਖੋ ਸਬਸਕ੍ਰਾਈਬ ਕਰਨ ਦੇ ਨਾਲ ਇਹ ਕੀ ਹੁੰਦਾ ਆ ਵੀ ਆਪਾਂ ਨੂੰ ਐਕਟੀਵਿਟੀ ਜਿਹੜੀ ਆ ਦੁਬਾਰਾ ਦੁਬਾਰਾ ਉਹ ਮਿਲਦੀ ਆ, ਠੀਕ ਹੈ ਨੀ, ਚੋਇਸ ਦੇ ਮੁਤਾਬਕ। ਅਤੇ ਲਓ ਬੜੀ ਮਿਹਰਬਾਨੀ ਹੈ, ਸ਼ੁਕਰੀਆ ਆ ਜੀ। ਅਤੇ ਹੋਰ ਜਿੰਨੇ ਵੀ ਵੀਰ ਆਪਣੇ ਨਾਲ ਜੁੜ ਰਹੇ ਆ ਅਤੇ ਬੜਾ ਧੰਨਵਾਦ ਆ ਜੀ ਤੁਹਾਡਾ, ਅਤੇ ਸਵਾਗਤ ਆ ਤੁਹਾਡਾ ਆਪਣੀ ਲਾਈਵ ਦੇ ਉੱਤੇ। ਅਤੇ ਜ਼ਰੂਰ ਆਪਣੇ ਨਾਲ ਗੱਲਬਾਤ ਕਰਕੇ ਦੱਸਿਆ ਕਰੋ ਕਿਹੋ ਜਿਹਾ ਸਾਡੇ ਚੈਨਲ 'ਤੇ ਐਕਟੀਵਿਟੀ ਤੁਹਾਨੂੰ ਵਧੀਆ ਲੱਗਦੀ ਹੈ, ਕਿਹੜੀ ਨਹੀਂ ਵਧੀਆ ਲੱਗਦੀ ਹੈਗੀ। ਜ਼ਰੂਰ ਇਸ ਚੀਜ਼ ਨੂੰ ਕਮੈਂਟ ਵਿੱਚ ਸ਼ੇਅਰ ਕਰ ਦਿਆ ਕਰੋ, ਅਤੇ ਤਾਂ ਜੋ ਇੱਕ ਗਲਤੀਆਂ ਜਿਹੜੀਆਂ ਇਨਸਾਨ ਦੀਆਂ ਹੈਗੀਆਂ ਆ, ਅਗਰ ਜੇ ਸਾਨੂੰ ਸਮਝ ਆ ਗਈਆਂ, ਕਈ ਵੇਲੇ ਸਾਡੀਆਂ ਗਲਤੀਆਂ ਜਿਹੜੀਆਂ ਉਹ ਸਾਨੂੰ ਨਹੀਂ ਸਮਝ ਆਉਂਦੀਆਂ, ਉਹ ਦੂਸਰਿਆਂ ਨੂੰ ਸਮਝ ਆ ਜਾਂਦੀਆਂ ਆ। ਸੋ ਇਸ ਕਰਕੇ ਹੈਗਾ ਗਲਤੀਆਂ ਤਾਂ ਗਲਤੀਆਂ ਹੀ ਆ, ਉਹ ਚਾਹੇ ਸਾਨੂੰ ਸਮਝ ਲੱਗਣ ਚਾਹੇ ਸਾਨੂੰ ਦੂਸਰਿਆਂ ਦੱਸ ਦੇਵੇ। ਅਗਰ ਉਹਨਾਂ ਗਲਤੀਆਂ ਦੇ ਉੱਤੇ ਅਸੀਂ ਅਮਲ ਕਰੀਏ, ਕੰਮ ਕਰੀਏ, ਤਾਂ ਸਾਡੀਆਂ ਗਲਤੀਆਂ ਦੇ ਵਿੱਚ ਸੁਧਾਰ ਜਿਹੜਾ ਆ ਹੋ ਸਕਦਾ ਆ, ਲਾਜ਼ਮੀ ਸੁਧਾਰ ਹੋ ਸਕਦਾ ਆ ਅਤੇ ਸਾਡੇ ਫਿਊਚਰ ਦੇ ਵਿੱਚ ਆਉਣ ਵਾਲੀ ਲਾਈਫ ਜਿਹੜੀ ਆ, ਫਿਊਚਰਿੰਗ ਜਿਹੜੀ ਲਾਈਫ ਆ ਸਾਡੀ ਕਾਫੀ ਬੈਸਟ ਜਿਹੜੀ ਆ ਉਹ ਹੋ ਸਕਦੀ ਆ। ਅਤੇ ਸੋ ਇਸ ਕਰਕੇ ਇਹ ਨਹੀਂ ਵੀ ਜੇ ਸਾਡੇ ਉਮਰ ਇੰਨੀ ਹੋ ਗਈ ਆ ਜਾਂ ਸਾਡੀ ਸਾਡੇ ਵਾਲ ਪੱਕੇ ਹੋ ਗਏ ਆ, ਉਹਦੇ ਨਾਲ ਇਨਸਾਨ ਜਿਹੜਾ ਆ ਕੋਈ ਵਧੀਆ ਨਹੀਂ ਬਣਦਾ ਹੈਗਾ ਉਹ। ਅਤੇ ਗੱਲ ਇੱਦਾਂ ਵੀ ਗਲਤੀ ਇੱਕ ਸਾਡੀ ਬੱਚਾ ਵੀ ਕੱਢ ਸਕਦਾ ਆ। ਸੋ ਇਹੋ ਜਿਹੀਆਂ ਹੈਗੀਆਂ ਆ ਗੱਲਾਂ ਬਾਤਾਂ ਵੀ ਗਲਤੀ ਜਿਹੜੀ ਆ ਜੇ ਇੱਕ ਬੱਚਾ ਵੀ ਕੱਢ ਦੇਵੇ ਤਾਂ ਉਹ ਵੀ ਗਲਤੀ ਨੂੰ ਸਵੀਕਾਰ ਕਰਨਾ ਚਾਹੀਦਾ ਆ। ਗਲਤੀ ਤਾਂ ਗਲਤੀ ਹੁੰਦੀ ਆ ਅਤੇ ਗਲਤੀ ਨੂੰ ਸੁਧਾਰਨ ਦੀ ਜਿਹੜੀ ਕੋਸ਼ਿਸ਼ ਜਿਹੜੀ ਆ ਉਹ ਸਾਨੂੰ ਕਰਨੀ ਚਾਹੀਦੀ ਹੈ। ਗਲਤੀਆਂ ਦੇ ਵਿੱਚ ਸੁਧਾਰ ਸਾਨੂੰ ਲਿਆਉਣਾ ਚਾਹੀਦਾ ਹੈ। ਠੀਕ ਹੈ ਜੀ। ਅਤੇ ਹੋਰ ਜਿੰਨੇ ਵੀ ਵੀਰ ਆਪਣੇ ਨਾਲ ਜੁੜ ਰਹੇ ਜਾਂ ਨਵੇਂ ਜੁੜ ਰਹੇ ਆ ਜਾਂ ਆਪਣੇ ਨਾਲ ਪੁਰਾਣੇ ਜੁੜ ਰਹੇ, ਬੜਾ ਧੰਨਵਾਦ ਆ ਜੀ ਤੁਹਾਡਾ ਆਪਣੀ ਲਾਈਵ ਦੇ ਉੱਤੇ। ਅਤੇ ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਅਤੇ ਹੋਰ ਸੁਣਾਓ ਕਿਵੇਂ ਆ? ਅਤੇ ਦੇਖੋ ਅੱਜ ਦਿਨ ਵਧੀਆ ਲੱਗ ਗਿਆ, ਹੁਣ ਧੁੱਪਾਂ ਸਟਾਰਟ ਹੋ ਗਈਆਂ ਆ ਅਤੇ ਹੌਲੀ ਹੌਲੀ ਠੰਡ ਹੁਣ ਹੋਊਗੀ ਗਾਇਬ ਅਤੇ ਗਰਮੀ ਦੇ ਦਰਸ਼ਨ ਜਿਹੜੇ ਆ ਉਹ ਹੋਣੇ ਚਾਲੂ ਹੋ ਗਏ ਆ। ਅਤੇ ਸੋ ਬੜੀ ਹੀ ਐਤਕੀ ਲੋਕ ਜਿਹੜੇ ਆ ਵੀ ਕਹਿੰਦੇ ਠੰਡ ਜ਼ਿਆਦਾ ਪਈ ਆ। ਠੰਡ ਦੇ ਵਿੱਚ ਹੁਣ ਸਾਨੂੰ ਗਰਮੀਆਂ ਦਾ ਟੇਸਟ ਸਾਨੂੰ ਜ਼ਿਆਦਾ ਵਧੀਆ ਲੱਗਣਾ ਆ ਹੌਲੀ ਹੌਲੀ, ਅਤੇ ਜਦੋਂ ਗਰਮੀ ਸਿਖਰਾਂ 'ਤੇ ਪਹੁੰਚ ਜਾਣੀ ਆ ਫਿਰ ਠੰਡ ਦਾ ਟੇਸਟ ਵਧੀਆ ਲੱਗਣਾ। ਲਓ, ਇਨਸਾਨ ਦੇ ਜਿਹੜੇ ਸਿਸਟਮ ਆ ਉਹ ਇਸੇ ਤਰੀਕੇ ਦੇ ਨਾਲ ਚੱਲਦੇ ਰਹਿੰਦੇ ਆ। ਕਦੇ ਇਨਸਾਨ ਨੂੰ ਕੁਛ ਵਧੀਆ ਲੱਗਦਾ ਆ, ਕਦੇ ਕੁਛ ਵਧੀਆ ਲੱਗਦਾ ਆ ਨਾ। ਚਲੋ ਇਸੇ ਤਰੀਕੇ ਦੇ ਨਾਲ ਇਨਸਾਨ ਦੀ ਜਿਹੜੀ ਪੂਰੀ ਲਾਈਫ ਆ, ਜਿਹੜੀ ਜ਼ਿੰਦਗੀ ਆ, ਜਿੰਨੀ ਕੁ ਹੈਗੀ ਆ, ਸੱਠ ਸੱਤਰ ਸਾਲ, ਅੱਸੀ ਸਾਲ, ਨੱਬੇ ਸਾਲ, ਉਹ ਗੁਜ਼ਰ ਜਾਂਦੀ ਆ। ਅਤੇ ਆਪਣੀ ਜਿਹੜੀ ਆ ਉਹ ਇੱਕ ਵਰਲਡ ਦੀ ਜਰਨੀ ਜਿਹੜੀ ਆ ਉਹ ਪੂਰੀ ਕਰਕੇ ਇਸ ਸੰਸਾਰ ਤੋਂ ਚਲੇ ਜਾਂਦਾ ਆ। ਲਓ ਇਸੇ ਤਰੀਕੇ ਦੇ ਨਾਲ ਇਸ ਸੰਸਾਰ ਦੇ ਵਿੱਚ ਸਦੀਆਂ ਤੋਂ ਚੱਲੀ ਆ ਰਹੀ ਹੈ ਇਹ ਪਰੰਪਰਾ, ਆਉਣਾ ਆ ਜਾਣਾ ਆ। ਠੀਕ ਹੈ ਜੀ। ਅਤੇ ਇਨਸਾਨ ਜ਼ਿੰਦਗੀ 'ਚ ਆਣ ਕੇ ਕਿੰਨਾ ਕੰਮ ਕਰਦਾ ਆ ਅਤੇ ਉਹ ਸਾਰਾ ਕੁਛ ਹੀ ਜਦੋਂ ਦੁਨੀਆ ਦੇ ਉੱਤੋਂ ਜਾਂਦਾ ਹੈ ਤੇ ਸਾਰਾ ਕੁਛ ਇੱਥੇ ਹੀ ਛੱਡ ਕੇ ਜਾਂਦਾ ਆ। ਅਤੇ ਸੋ ਇਸ ਕਰਕੇ ਹੈਗੀ ਆ ਵੀ ਇੱਥੇ ਇਨਸਾਨ ਤਾਂ ਇਨਸਾਨ, ਛੋਟੇ ਛੋਟੇ ਜਿਹੜੇ ਕੀੜੀਆਂ ਕਾਡੇ ਆ, ਉਹ ਵੀ ਆਪਣਾ ਕੰਮ ਕਰਦੇ ਆ। ਨਿਤੇਸ਼ ਬੱਬੂ, ਹੈਲੋ ਜੀ, where are you from, brother? Where are you from, brother? ਆਪਾਂ I am from Phagwara, state Punjab, country India. How are you in stay Nitesh? ਹਾਂ, ਨਿਤੇਸ਼ ਬੱਬੂ ਜੀ, ਕੀ ਹਾਲ ਚਾਲ ਜੀ? ਅਤੇ ਲੋ, ਇਸੇ ਤਰੀਕੇ ਦੇ ਨਾਲ ਇਨਸਾਨ ਜਿਹੜਾ ਆ ਉਹ ਆਪਣੀ ਜ਼ਿੰਦਗੀ ਪੂਰੀ ਕਰਕੇ ਇਸ ਦੁਨੀਆ ਦੇ ਉੱਤੋਂ ਚਲਿਆ ਜਾਂਦਾ ਆ। ਅਤੇ ਜਿਵੇਂ ਕਿ ਆਪਾਂ ਪਹਿਲਾਂ ਹੀ ਗੱਲ ਕੀਤੀ ਆ ਵੀ ਇਨਸਾਨ ਨੂੰ ਬਹੁਤ ਸਾਰੇ ਵਿਰਲੇ ਵਿਰਲੇ ਇਨਸਾਨਾਂ ਨੂੰ ਔਖਾ ਲੱਗਦਾ ਜ਼ਿੰਦਗੀ ਨੂੰ ਚਲਾਉਣਾ। ਅਤੇ ਜਦੋਂ ਅਸੀਂ ਬਚਪਨ ਦੇ ਵਿੱਚ ਸਹੀ ਮਿਹਨਤ ਨਹੀਂ ਕੀਤੀ ਹੁੰਦੀ ਜਾਂ ਸਾਨੂੰ ਪੜ੍ਹਨ ਨੂੰ ਕਿਹਾ ਜਾਂਦਾ ਜਾਂ ਨਾ, where is the red light area? Red light area here. ਅੱਛਾ, ਰੈੱਡ ਲਾਈਟ ਏਰੀਆ, ਹਾਂ ਇੱਥੇ। ਅਤੇ ਇਸ ਕਰਕੇ ਆਪਾਂ ਨੂੰ ਇਹ ਦੇਖਣਾ ਚਾਹੀਦਾ ਕਿ ਜੋ ਵੀ ਸੰਸਾਰ ਦੇ ਉੱਤੇ ਜੀਵ ਜੰਤੂ ਵੀ ਆਇਆ, ਉਹਨੂੰ ਵੀ ਇਸੇ ਤਰੀਕੇ ਦੇ ਨਾਲ ਚੌਵੀਆਂ ਘੰਟਿਆਂ ਦੇ ਵਿੱਚ ਨੌ ਦਸ ਘੰਟੇ ਉਹਨੂੰ ਕੰਮ ਕਰਨਾ ਪੈਂਦਾ ਹੀ ਹੈ। ਤੁਸੀਂ ਕੀੜੀਆਂ ਕਾਡੇ ਵੀ ਦੇਖ ਲਓ, ਪੰਛੀ ਵੀ ਦੇਖ ਲਓ, ਪੰਛੀ ਵੀ ਰਾਤ ਨੂੰ ਹੀ ਸੌਂਦੇ ਆ ਇਨਸਾਨ ਦੀ ਤਰ੍ਹਾਂ। ਕੀੜੀਆਂ ਕਾਡੇ ਦੇਖ ਲਓ, ਵੀ ਰਾਤ ਨੂੰ ਹੀ ਇਹ ਟਿਕਾਣਾ ਪਾਉਂਦੇ, ਦਿਨੇ ਨੂੰ ਤੁਰੇ ਰਹਿੰਦੇ ਆ ਇਹ ਨਾ। ਹੋਰ ਛੋਟੇ ਤੋਂ ਛੋਟਾ ਵੀ ਜਿਹੜਾ ਜੀਵ ਆ, ਜਿਹਦੇ ਵਿੱਚ ਐਕਟੀਵਿਟੀ ਹੈਗੀ ਆ, ਅਤੇ ਉਹ ਦੇਖ ਲਓ ਇਸੇ ਤਰੀਕੇ ਦੇ ਨਾਲ ਨਾ। ਵੇਅਰ is ਲੱਸੀ? ਲੱਸੀ ਨਹੀਂ ਅੱਜ ਵੀ। ਅਤੇ ਇਸੇ ਤਰੀਕੇ ਦੇ ਨਾਲ ਸੰਸਾਰ ਦੇ ਵਿੱਚ ਇਨਸਾਨ ਜਿਹੜਾ ਆ ਉਹ ਚੱਲਦਾ, ਹਰ ਇੱਕ ਚੀਜ਼ ਜਾਣੀ ਕਿ ਸੰਸਾਰ ਦੇ ਵਿੱਚ ਇੱਦਾਂ ਹੀ ਚੱਲਦੀ ਆ, ਦੇਖੋ। ਅਤੇ ਅਤੇ ਇਸੇ ਤਰੀਕੇ ਦੇ ਨਾਲ old man only talking like this.
ਤੇ ਇਸੇ ਤਰੀਕੇ ਦੇ ਨਾਲ ਸੰਸਾਰ ਦੇ ਵਿੱਚ ਜਿਹੜਾ ਆ ਉਹ ਸਿਸਟਮ ਜਿਹੜਾ ਆ ਉਹ ਚੱਲੀ ਜਾਂਦਾ ਆ ਨਾ। ਤੇ ਚਲੋ ਸਾਨੂੰ ਇਸ ਚੀਜ਼ ਦੀ ਸਮਝ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਲੋ ਜਿੰਨੇ ਵੀ ਵੀਰ ਆਪਣੇ ਨਾਲ ਨਵੇਂ ਜੁੜਦੇ ਆ, ਜ਼ਰੂਰ ਤੁਸੀਂ ਨਾ ਚਲਦੇ ਚਲਦੇ ਲਾਈਵ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜਿਹੜੇ ਨਵੇਂ ਹੁੰਦੇ ਆ, ਤੇ ਜਿਹੜੇ ਪੁਰਾਣੇ ਆ ਉਹ ਆਪਣੇ ਵੀਰ ਲਾਈਕ ਕਰ ਦਿਆ ਕਰੋ ਚੈਨਲ ਨੂੰ। ਤੇ ਇਹ ਵੀ ਇੱਕ ਸਿਸਟਮ ਦੇਖੋ ਬੜਾ ਚੱਲਿਆ ਆ, ਚਾਹੇ ਆਪਾਂ ਨੂੰ ਕੋਈ ਮੈਸੇਜ ਯੰਗ ਉਮਰ ਦਾ ਕਰ ਰਿਹਾ, ਚਾਹੇ ਬੱਚਾ ਕਰ ਰਿਹਾ ਹੈ, ਕੋਈ ਵੱਡੀ ਸਮਝ ਵਾਲਾ ਕਰ ਰਿਹਾ ਆ, ਆਪਾਂ ਜਿਹੜਾ ਆ ਉਹਨੂੰ ਇੱਕ ਸਬਸਕ੍ਰਾਈਬਰ ਤੌਰ 'ਤੇ ਹੀ ਆਪਾਂ ਉਹਨੂੰ ਉਹਦੇ ਨਾਲ ਗੱਲਬਾਤ ਕਰ ਰਹੇ ਹੁੰਦੇ ਆ ਨਾ, ਦੇਖੋ ਨਾ। ਤੇ ਕਈ ਵੇਲੇ ਇੱਦਾਂ ਹੁੰਦੇ ਆ ਵੀ ਬੱਚੇ ਵੀ, ਜਿੱਦਾਂ ਪਹਿਲਾਂ ਦੱਸਿਆ ਵੀ ਬੱਚੇ ਵੀ ਅੱਜ ਕੱਲ੍ਹ ਜਿਹੜੇ ਆ ਤੇ ਸਿਆਣੇ ਆ, ਠੀਕ ਆ ਜੀ, ਤੇ ਉਹ ਵੀ ਅੱਛੀਆਂ ਗੱਲਾਂ ਕਰਦੇ ਆ। ਤੇ ਲਓ ਅੱਛੀਆਂ ਗੱਲਾਂ ਨੂੰ ਤਾਂ ਜਿਹੜੀ ਆ ਹਰ ਪਾਸੇ ਜਾਣੀ ਕਿ ਅੱਛੀਆਂ ਗੱਲਾਂ ਦਾ ਸਵਾਗਤ ਹੁੰਦਾ ਆ, ਤੇ ਬੁਰਾਈ ਜਿਹੜੀ ਆ ਉਹਦਾ ਵੀ ਤੁਹਾਨੂੰ ਪਤਾ ਹੀ ਆ ਨਾ। ਲਓ ਬੜੀ ਖੁਸ਼ੀ ਦੀ ਗੱਲ ਵਾ ਕਿ ਅੱਜ ਸਾਰਿਆਂ ਲਈ ਸੰਡੇ ਆ, ਪੂਰੇ ਵਰਲਡ ਦੇ ਵਿੱਚ ਅੱਜ ਸੰਡੇ ਆ ਤੇ ਲੋਕ ਸਾਰੇ ਇੰਜੋਏ ਦੇ ਵਿੱਚ ਵਾ। ਤੇ ਦਾ ਬੜਾ ਧੰਨਵਾਦ ਕਰਦੇ ਹਾਂ ਆਪਾਂ ਉਹਨਾਂ ਦਾ, ਤੇ ਜਿਹੜੇ ਸਾਡੇ ਨਾਲ ਲਾਈਵ ਦੇ ਉੱਤੇ ਜੁੜੇ ਹੋਏ ਆ ਤੇ ਸਾਡੀਆਂ ਗੱਲਾਂ ਬਾਤਾਂ ਸੁਣ ਕੇ ਕਮੈਂਟ ਕਰ ਰਹੇ ਆ, ਤੇ ਬੜੀ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਉਹਨਾਂ ਦਾ। ਜਿੰਨੇ ਵੀ ਵੀਰ ਜੁੜੇ ਆ, ਚਲਦੇ ਚਲਦੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇੱਕ ਦੂਸਰੇ ਨਾਲ ਜੋੜਨੇ ਦੀ ਜਿਹੜੀ ਆ ਵਿਧੀ ਆ ਉਹ ਜਿਹੜੀ ਆ ਵਧੀਆ ਬਣ ਸਕੇ। ਤੇ ਲਓ ਬੜਾ ਧੰਨਵਾਦ ਆ ਤੁਹਾਡਾ। ਤੇ ਅੱਜ ਵਾਲ ਯਾਰ ਮੇਰੇ ਖਿੱਲਰੇ ਹੀ ਆ, ਕੋਈ ਗੱਲ ਨਹੀਂ। ਤੇ ਮੈਂ ਅੱਜ ਪਰਨਾ ਬੰਨ੍ਹਣਾ ਆ ਹਲੇ ਨਹਾ ਕੇ ਥੋੜ੍ਹਾ, ਤੇ ਮੈਂ ਕਿਹਾ ਚਲੋ ਲਾਈਵ ਹੋ ਜਾਈਏ। ਤੇ ਦੋ ਦਿਨ ਕੰਮ ਦੇ ਵਿੱਚੋਂ ਟਾਈਮ ਹੀ ਨਹੀਂ ਲੱਗਿਆ ਹੈਗਾ, ਤੇ ਇਸ ਕਰਕੇ ਫਿਰ ਲਾਈਵ ਜਿਹੜਾ ਆਪਾਂ ਨਹੀਂ ਹੋ ਸਕੇ। ਚਲੋ ਠੀਕ ਆ ਵੀ ਆਪਾਂ YouTube 'ਤੇ ਆਪਾਂ ਕੰਮ, ਆਪਾਂ ਯਾਰੀ ਦੋਸਤੀ ਦੇ ਯਾਰਾਂ ਦੋਸਤਾਂ ਦੇ ਨਾਲ ਮਿਲਕਤ ਰੱਖਦੇ ਹਾਂ, ਪਰ ਕੰਮ ਵੀ ਸਾਨੂੰ ਜਿਹੜਾ ਕਰਨਾ ਜ਼ਰੂਰੀ ਆ। ਸੋ ਇਸ ਕਰਕੇ ਕੰਮ ਸਾਡੇ ਪਹਿਲੇ ਨੰਬਰ 'ਤੇ ਆ। ਤੇ ਚਲੋ ਇਹ ਤਾਂ ਜਿਹੜਾ ਵਿਹਲੇ ਟਾਈਮ ਆ ਵੀ ਆਪਾਂ ਕਦੋਂ ਵੀ ਲਾਈਵ ਹੋ ਸਕਦੇ ਹਾਂ, ਠੀਕ ਆ ਜੀ। ਤੇ ਸੋ ਇਸੀ ਕਰਕੇ ਹੈਗੀ ਆ, ਜਿੰਨੇ ਵੀ ਵੀਰ ਆਪਣੇ ਨਾਲ ਜੁੜੇ ਆ ਮਾਈਂਡ ਨਾ ਕਰਿਆ ਕਰੋ, ਬੜਾ ਤੁਹਾਡਾ ਧੰਨਵਾਦ ਆ। ਤੇ ਸੋ ਅੱਜ ਹੈਪੀ ਸੰਡੇ।
ਤੇ ਹੋਰ ਜਿੰਨੇ ਵੀ ਵੀਰ ਜੁੜਦੇ ਹੁੰਦੇ ਆ, ਜ਼ਰੂਰ ਕਮੈਂਟ ਕਰਕੇ ਜਾਇਆ ਕਰੋ, ਤਾਂ ਜੋ ਕੀ ਆ ਵੀ ਆਪਾਂ ਇੱਕ ਦੂਸਰੇ ਨਾਲ ਗੱਲਾਂ ਬਾਤਾਂ ਕਰ ਸਕੀਏ, ਸੋਚ ਸਾਂਝੀ ਕਰ ਸਕੀਏ। ਤੇ ਕੋਈ ਕੋਈ ਵਿਰਲਾ ਵਿਰਲਾ ਇਨਸਾਨ ਲੱਭ ਪੈਂਦਾ ਆ ਸੋਚ ਵਾਲਾ, ਤੇ ਫਿਰ ਜਿਹੜੀ ਆ ਉਹ ਸੋਚ ਜਿਹੜੀ ਆ ਉਹ ਇੱਕ ਵਧੀਆ ਚੱਲ ਪੈਂਦੀ ਆ। ਠੀਕ ਆ ਜੀ। ਤੇ ਹੋਰ ਸੁਣਾਓ ਕਿਵੇਂ ਆ? ਸਭ ਠੀਕ ਠਾਕ ਆ ਜੀ? ਲੋ, ਇਹੀ ਉਮੀਦ ਕਰਦੇ ਹਾਂ ਕਿ ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ। ਠੀਕ ਆ ਜੀ। ਤੇ ਵਧੀਆ ਬੁੱਧ ਬਖਸ਼ੇ, ਅਕਲ ਬਖਸ਼ੇ, ਤੇ ਤਨ ਜਿਹੜਾ ਤੁਹਾਡਾ ਤੰਦਰੁਸਤ ਰਵੇ। ਤੇ ਬਾਕੀ ਰਹੀਆਂ ਗੱਲਾਂ ਕਿ ਇਹ ਇਨਸਾਨ ਦੇ ਮੂੰਹ ਦੀਆਂ ਦੁਆਵਾਂ ਆ ਜਿਹੜੀਆਂ ਇਨਸਾਨ ਦੇ ਮੂੰਹ 'ਚੋਂ ਨਿਕਲਣੀਆਂ ਚਾਹੀਦੀਆਂ ਆ। ਤੇ ਚਲੋ, ਜੇ ਤੁਸੀਂ ਸਾਡੇ ਨਾਲ ਜੁੜਦੇ ਆ ਤਾਂ ਸਾਡਾ ਵੀ ਫਰਜ਼ ਬਣਦਾ ਆ ਕਿ ਅਸੀਂ ਤੁਹਾਨੂੰ ਦੁਆ ਜਿਹੜੀ ਆ ਉਹ ਦਈਏ, ਤੁਹਾਡੀ ਤੰਦਰੁਸਤੀ ਜਿਹੜੀ ਆ ਉਹ ਪਰਮਾਤਮਾ ਤੋਂ ਮੰਗੀਏ। ਤੇ ਲਓ, ਅੱਜ ਮੌਸਮ ਵਧੀਆ ਆ, ਧੁੱਪ ਵੀ ਨਿਕਲੀ ਆ ਤੇ ਮਿੱਠੀ ਮਿੱਠੀ ਠੰਡੀ ਠੰਡੀ ਹਵਾ ਵੀ ਚੱਲਦੀ ਆ। ਤੇ ਸੋ ਇਸ ਕਰਕੇ ਅੱਜ ਹੈਗਾ ਮੌਸਮ ਵਧੀਆ। ਠੀਕ ਹੈ ਜੀ। ਤੇ ਹੋਰ ਸੁਣਾਓ ਕਿਵੇਂ ਆ? ਲਓ, ਹੋਰ ਜਿੰਨੇ ਵੀ ਵੀਰ ਆਪਣੇ ਨਾਲ ਜੁੜੇ ਆ, ਉਹ ਕਮੈਂਟ ਕਰਨ ਤੋਂ ਰੁਕ ਗਏ ਆ। ਤੇ ਨਿਤੇਸ਼ ਬੱਬੂ, ਕੀ ਗੱਲ, ਕੋਈ ਗਲਤ ਕਮੈਂਟ ਹੋ ਗਿਆ ਜਿਹੜਾ ਡਿਲੀਟ ਕਰ ਦਿੱਤਾ ਆ? ਕੋਈ ਗੱਲ ਨਹੀਂ, ਗਲਤੀਆਂ ਗਲਤੀਆਂ ਇੱਥੇ ਸੰਸਾਰ 'ਚ ਚੱਲਦੀਆਂ ਰਹਿੰਦੀਆਂ ਆ। ਤੇ ਮੈਸੇਜ ਕੋਈ ਵੀ ਆ ਨਾ ਕੱਟੋ, ਕਰੀ ਜਾਵੋ। ਤੇ
ਸਾਡੇ ਵਰਗਿਆਂ ਦੇ ਐਡੇ ਵੱਡੇ ਕਾਰਜ ਆਪਸ ਵਿੱਚ ਕੋਈ ਸੰਬੰਧ ਲਾਵੇ, ਬਿਨਾਂ ਕਹੇ ਤੋਂ, ਬਗੈਰ ਕਿਸੇ ਨੂੰ ਕਹਿਣ ਤੋਂ ਸੰਗਤ ਆਪਣੇ ਆਪ ਸੇਵਾਵਾਂ ਕਰ ਰਹੀ ਹੈ। ਤੇ ਵੇਖਣ ਵਾਲੇ ਮੇਰੇ ਵਰਗੇ ਵਿਚਾਰੇ ਉਹ ਵੀ ਲੋਕ ਆ, ਉਹ ਸੁੱਤੇ ਸੁੱਤੇ ਕਿਉਂਕਿ ਸਾਨੂੰ ਹੋਣਾ, ਅਸੀਂ ਉਹਨਾਂ ਨਾਲ ਵੀ ਕਿ ਕੰਮ ਚੱਲ ਪੈਂਦਾ ਹੈ, ਕੰਮ ਕਦੀ ਨਹੀਂ ਸਾਡੇ ਪੁੱਤਰ ਇਹਨਾਂ ਵਿੱਚ ਚੱਲਦੇ, ਕਿਤੇ ਸਾਡੇ ਤੋਂ ਖਰਾਬ ਨਹੀਂ ਚੱਲਣਗੇ, ਸਾਡੇ ਮੁੰਡਿਆਂ ਤੇ ਨਹੀਂ ਚੱਲ ਰਹੇ। ਆਪਾਂ ਤਾਂ ਇੱਕ ਮਾੜਾ ਮੋਟਾ ਜਰੀ ਆਪਾਂ ਕਹਿਣਾ, ਸਤਿਗੁਰੂ ਜੀ ਸਾਨੂੰ ਤਾਂ ਸਮਝ ਲਓ ਵੀ ਇੱਕ ਹੁਕਮ ਕਰ ਰਹੇ ਕਿ ਭਾਈ ਇਸ ਤਰ੍ਹਾਂ ਕਰਨੀ ਹੈ, ਬਾਕੀ ਆਪਾਂ ਕੀ ਕਰ ਸਕਦੇ। ਪਰ ਵੈਸੇ ਮੈਂ ਗੱਲ ਕਰੂੰਗਾ ਕਿ ਸਾਂਝੇ ਕੰਮਾਂ ਨੂੰ ਬਹੁਤ ਔਖਾ, ਬੜੀਆਂ ਗੱਲਾਂ ਬਣੀਆਂ ਪੈਂਦੀਆਂ, ਪਰ ਆਪਾਂ ਉਹਨਾਂ ਗੱਲਾਂ ਦੀ ਕਦੀ ਪਰਵਾਹ ਨਹੀਂ ਕਰਦੇ, ਕਿਉਂਕਿ ਗੱਲਾਂ ਬਾਤਾਂ ਕਰਨ ਵਾਲਿਆਂ ਨੇ ਸਿਰਫ ਗੱਲਾਂ ਬਾਤਾਂ ਹੀ ਕਰਨੀਆਂ, ਉਹਨੇ ਕਰਨਾ ਕੁਝ ਨਹੀਂ ਹੁੰਦਾ। ਬਸ ਉਹਨਾਂ ਨੇ ਇਹ ਦੇਖਣਾ ਹੁੰਦਾ ਕਿ ਨੇਕੀ ਦਾ ਕੰਮ ਚੱਲ ਕਿੱਦਾਂ ਰਹੇ। ਹੁੰਦੇ ਆ ਵੈਸੇ ਬੁਰਾਈ, ਕਿਉਂਕਿ ਕਈ ਵਾਰੀ ਨਾ ਆਪਾਂ ਦਾਲ ਬਣਾਏ ਨਾਲ, ਜਿਸ ਤਰ੍ਹਾਂ ਮਾਹਾਂ ਛੋਲਿਆਂ ਦੀ ਗੱਲ ਹੋਰ ਹੀ ਬਣਾ ਲਓ, ਸਾਬਤ ਮਸਰ ਬਣਾ ਲਓ, ਬੜੇ ਵਧੀਆ ਖਾਈਏ ਕਰਦੇ ਆ, ਪਰ ਕਈ ਵਾਰੀ ਜਦੋਂ ਕੋਕਰੂ ਆ ਜਾਂਦਾ ਨਾ ਵਿੱਚ, ਤਾਂ ਫਿਰ ਸਾਰਾ ਹੀ ਸਵਾਦ ਖਰਾਬ ਹੋ ਜਾਂਦਾ। ਇਸ ਤਰ੍ਹਾਂ ਭਾਵੇਂ ਕੋਈ ਨਾ ਕੋਈ ਕੋਕਰੂ ਕਿਸਮ ਦੇ ਵਿਅਕਤੀ ਜਿਹੜੇ ਵਿਚਾਰਧਾਰਾ ਤੋਂ ਪ੍ਰਭਾਵਿਤ ਨਹੀਂ ਹੁੰਦੇ, ਬਸ ਆਪਣੇ ਆਪ ਹੀ ਕਿ ਇਹ ਕੰਮ ਕਿਸ ਤਰ੍ਹਾਂ ਚੱਲਦੇ ਆ, ਕਿਸ ਤਰ੍ਹਾਂ ਚੱਲਦੇ ਆ, ਪਤਾ ਨਹੀਂ ਲੋਕ ਰੌਲਾ ਪਾਉਂਦੇ ਰਹਿੰਦੇ ਆ, ਬਸ ਉਹਨਾਂ ਦਾ ਦਿਲ ਹੀ ਹੁੰਦਾ ਛੱਡੋ ਯਾਰ, ਆਪਾਂ ਨੂੰ ਕੀ ਲੈਣਾ, ਚਲੋ ਚੱਲੀਏ। ਉਹ ਹੋਰ ਵੀ ਚਾਰ ਬੰਦਿਆਂ ਨੂੰ ਨਾਲ ਖਰਾਬ ਕਰਦੇ ਆ, ਪਰ ਆਪਾਂ ਨੂੰ ਜੋ ਵੀ ਸੰਗਤ ਦੇ ਪਤਾ ਕੀ ਕਰਨਾ ਹੋਈ। ਮੈਂ ਦੱਸਿਆ ਕਿ ਜੇ ਅਸੀਂ ਰੌਲਾ ਰੱਪਾ ਨਾ ਨਾ ਪਾਈਏ ਤੇ ਇਹ ਲੱਖਾਂ ਰੁਪਈਏ ਦਾ ਜਿਹੜਾ ਸਾਲ ਦਾ ਦਾਨ ਲੱਗਣਾ, ਇਹ ਕਿੱਧਰੋਂ ਅਸੀਂ ਕਰ ਸਕਦੇ? ਮੈਂ ਦੱਸਿਆ ਕਿ ਪਿਛਲੇ ਸਾਲ ਡੇਢ ਲੱਖ ਦੇ ਲਗਭਗ ਗੁਰੂ ਘਰ ਦਾ ਬਿਜਲੀ ਦਾ ਬਿੱਲ ਆਇਆ। ਇਹਨਾਂ ਦਿਨਾਂ ਵਿੱਚ ਆ ਕੇ ਅਸੀਂ ਆਪ ਲੀਕ ਲੱਗ ਗਏ, ਕਿਉਂਕਿ ਸਾਂਝੇ ਕੰਮਾਂ ਵਿੱਚ।
ਲਓ ਠੀਕ ਆ ਜੀ, ਹੁਣ ਲਾਈਵ ਕਰੀਏ ਬੰਦ।
ਮੈਂ ਵੀ ਚੱਲਿਆ ਸੋਚਦਾ। ਕਿਉਂਕਿ।